ਨੱਗਲ ਗੜੀਆਂ ਤੋਂ ਲੈ ਕੇ ਅਕਾਲਗੜ੍ਹ ਤੱਕ ਸੜਕ ਦੇ ਕਾਫੀ ਮਾੜੇ ਹਾਲਾਤ ਸਨ। ਹੁਣ ਇਸ ਸੜਕ ਨੂੰ ਸੁਧਾਰਨ ਦਾ ਜ਼ਿੰਮਾ ਜੋ ਕਾਂਗਰਸ ਦੇ ਸੀਨੀਅਰ ਆਗੂ ਗੁਰਪ੍ਰਤਾਪ ਸਿੰਘ ਪਡਿਆਲਾ ਵੱਲੋਂ ਚੁੱਕਿਆ ਗਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਜੇਸੀਬੀ ਮਸ਼ੀਨ ਦੀਆਂ ਅ, ਤ- ਤਸਵੀਰਾਂ ਵਿਖਾਣ, ਜੋ ਕਿ ਇਹ ਸੜਕ ਦੇ ਹਾਲਾਤ ਕਾਫੀ ਮਾੜੇ ਸਨ, ਜਿਸ ਨੂੰ ਲੈ ਕੇ ਹੁਣ ਕਾਂਗਰਸ ਦੇ ਸੀਨੀਅਰ ਆਗੂ ਗੁਰਪ੍ਰਤਾਪ ਸਿੰਘ ਪਡਿਆਲਾ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਜਿਸ ਦੀ ਖੁਸ਼ੀ ਦੇ ਵਿੱਚ ਅੱਜ ਇੱਥੇ ਇੱਕ ਲੱਡੂ ਵੀ ਅ, ਵੰਡੇ ਗਏ ਨੇ। ਫਿਲਹਾਲ ਗੁਰਪ੍ਰਤਾਪ ਪਡਿਆਲਾ ਜੋ ਅ, ਪਿੰਡ ਦੇ ਲੋਕਾਂ ਦੀਆਂ ਔਕੜਾਂ ਵੀ ਸੁਣਦੇ ਹੋਏ ਨਜ਼ਰ ਆ ਰਹੇ ਨੇ, ਅ, ਗੱਲਬਾਤ ਵੀ ਕਰਦੇ ਆ ਉਹਨਾਂ ਦੇ ਨਾਲ। ਅ, ਭਾਜੀ, ਕੀ ਕਹਿਣਾ ਚਾਹੁੰਦੇ ਹੋ? ਚੰਗਾ ਉਪਰਾਲਾ ਕੀਤਾ ਗਿਆ ਤੁਹਾਡੇ ਵੱਲੋਂ।
ਦੇਖੋ, ਜੇ ਉਪਰਾਲਾ ਚੰਗਾ ਤਾਂ ਫਿਰ ਮੈਂ ਤਾਂ ਕੀ ਕਹਿਣਾ, ਤੁਸੀਂ ਆਪ ਹੀ ਡਿਫਾਈਨ ਕਰਤਾ। ਪਰ ਬੜੀ ਦੇਰ ਤੋਂ ਮਨ ਦੇ ਵਿੱਚ ਰੀਝ ਸੀ, ਜਦੋਂ ਵੀ ਕਿਤੇ ਕੋਈ ਖੁਸ਼ੀ ਗਮੀ ਦੇ ਪ੍ਰੋਗਰਾਮਾਂ 'ਚ ਆ ਪਿੰਡਾਂ 'ਚ ਆਉਂਦੇ ਸੀਗੇ, ਸੜਕਾਂ ਦਾ ਸਮੂਹ ਹਲਕਾ ਖਰੜ ਦੇ ਵਿੱਚ ਬੁਰਾ ਹਾਲ ਹੈ। ਪਰਸਨਲ ਤੌਰ ਤੇ ਕੋਈ ਵੀ ਬੰਦਾ, ਅਰੁਣ ਜੀ, ਕਿੱਥੇ ਤੱਕ ਪੂਰੀ ਪਾ ਸਕਦਾ? ਅਸੀਂ ਇੱਕ ਸਿਰਫ ਰੀਤ ਸ਼ੁਰੂ ਕਰ ਰਹੇ ਹਾਂ। ਉਹਦਾ ਕਾਰਨ ਇਹ ਹੈ, ਹੁਣ ਮੌਸਮ ਖੁੱਲ੍ਹਿਆ, ਅਸੀਂ ਕੋਈ ਪੋਲੀਟੀਕਲ ਸਟੰਟ ਨਹੀਂ ਕਰਨਾ ਚਾਹੁੰਦੇ ਸੀ ਵੀ ਜਲਦੀ ਚ ਮੀਂਹ ਚ ਆ ਕੇ ਹੀ ਫਟਾਫਟ ਪ੍ਰੀਮਿਕਸ ਪਾਉਣ ਲੱਗ ਜਾਈਏ ਤੇ ਮੁੜ ਕੇ ਮੀਂਹ ਉਹ ਉਹਨੂੰ ਸਾਰਾ ਖਰਾਬ ਕਰ ਦੇਵੇ। ਸਾਡਾ ਮਤਲਬ ਇਹ ਸੀ ਵੀ ਬਰਸਾਤਾਂ ਟੱਪ ਜਾਣ ਤਾਂ ਕਿ ਜਿਹੜੀ ਰਿਪੇਅਰ ਹੁਣ ਹੋਵੇ, ਉਹ ਲਗਭਗ ਅਗਲੇ ਸਾਲ ਡੇਢ ਸਾਲ ਆਪਾਂ ਨੂੰ ਕੰਮ ਦੇ ਸਕੇ। ਤੇ ਨਾਲ ਹੀ ਇਹਦਾ ਇੱਕ ਮੈਸੇਜ ਇਹ ਹੈ ਵੀ ਸਾਡੀ ਸੁੱਤੀ ਪਈ ਸਰਕਾਰ, ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਖਰੜ ਦੇ ਐਮਐਲਏ ਜੋ ਐਕਸ ਮਿਨਿਸਟਰ ਵੀ ਰਹੇ ਨੇ, ਉਹ ਆ ਕੇ ਲੋਕਾਂ ਦੀ ਬਾਂਹ ਫੜਨ, ਜੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ। ਅਸਤੀਫਾ ਦੇ ਕੇ ਭੱਜ ਕੇ ਨਹੀਂ ਸਰਨਾ। ਸਾਡੇ ਲੋਕਾਂ ਨੇ ਉਹਨਾਂ ਨੂੰ ਮੈਂਡੇਟ ਦਿੱਤਾ, ਉਹ ਆਪਦਾ ਫਰਜ਼ ਨਿਭਾਉਣ ਤੇ ਸਾਡਾ ਲੋਕਾਂ ਨੂੰ ਇਸ ਨਰਕ ਚੋਂ ਕੱਢਣ, ਜੋ ਇਹਨਾਂ ਦਾ ਬਣਦਾ ਹੱਕ ਹੈ। ਉਹ ਇਹ ਕੋਈ ਕਿਸੇ ਤੋਂ ਅਹਿਸਾਨ ਨਹੀਂ ਮੰਗ ਰਹੇ। ਸਾਰੇ ਲੋਕ ਵੱਖ-ਵੱਖ ਰੂਪਾਂ ਦੇ ਵਿੱਚ ਟੈਕਸ ਦਿੰਦੇ ਨੇ, ਚਾਹੇ ਟੋਲ ਪਲਾਜ਼ਿਆਂ ਤੇ ਹੋਵੇ, ਚਾਹੇ ਇੱਕ ਕਹਿ ਲਓ ਪਾਣੀ ਦੀ ਬੋਤਲ ਵੀ ਲੈਂਦੇ ਆ ਤਾਂ ਟੈਕਸ ਹੈ। ਜੇ ਉਹ ਟੈਕਸ ਸਾਰਾ ਆਪਾਂ ਸਰਕਾਰ ਨੂੰ ਦੇ ਰਹੇ ਹਾਂ, ਜੀਐਸਟੀ ਦੇ ਰਹੇ ਹਾਂ, ਤਾਂ ਫਿਰ ਇਹਨਾਂ ਦਾ ਜਿਹੜਾ ਬਣਦਾ ਸਹੂਲਤਾਂ ਨੇ ਉਹ ਵੀ ਸਰਕਾਰ ਨੂੰ ਦੇਣੀਆਂ ਚਾਹੀਦੀਆਂ। ਮੈਂ ਅਪੀਲ ਕਰਦਾ ਵੀ ਤੁਹਾਡੇ ਕੋਲ ਸਾਲ ਰਿਹਾ ਵੀ ਇੱਦਾਂ ਦਾ ਹਾਲ ਨਾ ਹੋਵੇ ਵੀ ਲੋਕ ਮੁੜ ਕੇ ਤੁਹਾਨੂੰ ਪਿੰਡਾਂ 'ਚ ਨਾ ਵੜਨ ਦੇਣ। ਤੁਸੀਂ ਆ ਕੇ ਸਮੇਂ ਨਾਲ ਇਹਨਾਂ ਦੀ ਬਾਂਹ ਫੜੋ, ਇਹਨਾਂ ਦੇ ਜਿਹੜੇ ਰੁਕੇ ਕੰਮ ਨੇ ਪੂਰੇ ਕਰਾਓ। ਤੁਹਾਨੂੰ ਬਹੁਤ ਵੱਡਾ ਇੱਕ ਬਹੁਮਤ ਨਾਲ ਪੰਜਾਬ ਸੰਭਾਇਆ ਲੋਕਾਂ ਨੇ। ਬੇਸ਼ੱਕ ਲੋਕ ਅੱਜ ਪਛਤਾ ਰਹੇ ਨੇ, ਪਰ ਜੇ ਤੁਹਾਡੇ ਕੋਲ ਮੌਕਾ ਤਾਂ ਆਹ ਸਾਲ ਦਾ ਮੌਕਾ ਰਹਿ ਗਿਆ, ਜੇ ਕੁਛ ਕਰ ਹੁੰਦਾ ਤਾਂ ਕਰ ਲਓ। ਕੱਲ੍ਹ ਸਾਡੇ ਮਾਣਯੋਗ ਪੀਐਮ ਸਾਹਿਬ ਵੀ ਆਏ ਨੇ, ਉਹ ਵੀ ਪੰਜਾਬ ਨਾਲ ਬੜਾ ਮਜ਼ਾਕ ਕਰਕੇ ਗਏ ਨੇ। ਸੋਲਾਂ ਸੌ ਕਰੋੜ ਇੱਕ ਪੰਜਾਬ ਵਰਗੀ ਵੱਡੀ ਸਟੇਟ ਲਈ, ਜਿੱਥੇ ਚਾਰ ਸਾਢੇ ਚਾਰ ਲੱਖ ਏਕੜ ਹੜ੍ਹ ਗਿਆ, ਲੋਕਾਂ ਦੇ ਘਰ ਡੁੱਬ ਗਏ, ਤਬਾਹ ਹੋ ਗਏ, ਜਿੱਥੇ ਪਰਸਨਲ ਤੌਰ ਤੇ ਸਾਡੇ ਕਲਾਕਾਰ ਭਰਾ ਤੇ ਹੋਰ ਲੋਕ ਗਿਆਰਾਂ ਗਿਆਰਾਂ ਕਰੋੜ ਰੁਪਈਆ ਖਰਚਦੇ ਨੇ, ਉੱਥੇ ਇੱਕ ਪੀਐਮ ਵੱਲੋਂ ਸੋਲਾਂ ਸੌ ਕਰੋੜ ਕੁਛ ਵੀ ਨਹੀਂ ਬਣਦਾ। ਜਿੰਨੀਆਂ ਤੁਸੀਂ ਦੇਖੋ ਉਸ ਏਰੀਏ ਦੀਆਂ ਸੜਕਾਂ ਡੁੱਬ ਗਈਆਂ, ਟੁੱਟ ਗਈਆਂ, ਉਹੀ ਨਹੀਂ ਪੂਰੀਆਂ ਪੂਰੀਆਂ ਹੋਣੀਆਂ। ਉਦੋਂ ਬਾਅਦ ਸਾਡੇ ਕਿਸਾਨਾਂ ਦਾ ਮੁਆਵਜ਼ਾ ਕਿੱਥੋਂ ਮਿਲਣਾ? ਜਿਹੜੀ ਫਸਲ ਸਾਡੀ ਤਬਾਹ ਹੋ ਗਈ, ਆਉਂਦੇ ਟਾਈਮ ਲਈ ਵੀ ਰੇਤ ਚੱਕ ਕੇ ਮੈਨੂੰ ਨਹੀਂ ਲੱਗਦਾ ਵੀ ਕਣਕ ਵੇਲੇ ਵੀ ਲੋਕ ਜ਼ਮੀਨਾਂ ਪੱਧਰੀਆਂ ਕਰ ਸਕਣਗੇ। ਦੋ ਫਸਲਾਂ ਦਾ ਨੁਕਸਾਨ ਹੋ ਗਿਆ ਤੇ ਸੈਂਟਰ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ, ਮਤਰੇਈ ਮਾਂ ਵਾਲਾ ਸਲੂਕ ਨਹੀਂ ਕਰਨਾ ਚਾਹੀਦਾ।
ਤੁਸੀਂ ਕਹਿ ਰਹੇ ਹੋ ਕਿ ਮੈਡਮ ਨੇ ਕੰਮ ਨਹੀਂ ਕੀਤਾ ਜਾਂ ਫਿਰ ਕਿਤੇ ਨਾ ਕਿਤੇ ਕੰਮ ਸਲੋ ਹੋ ਰਿਹਾ, ਪਰ ਮੈਡਮ ਕਹਿ ਰਹੇ ਆ ਵੀ ਸਿਰਫ ਬਰਸਾਤਾਂ ਕਰਕੇ ਕੰਮ ਰੁਕਿਆ ਹੋਇਆ ਸੀ, ਪਿੰਡਾਂ ਦੀਆਂ ਸੜਕਾਂ ਤੇ ਜ਼ਿਆਦਾਤਰ ਟੈਂਡਰ ਹੋਏ ਹੋਏ ਨੇ, ਬਰਸਾਤ ਤੋਂ ਬਾਅਦ ਬਣਾ ਦਮ ਬਣਾ ਦੇਵਾਂਗੇ। ਲੱਗਦਾ ਬਣੇਗੀ?
ਦੇਖੋ, ਅਸੀਂ ਤਾਂ ਬਰਸਾਤ ਤਾਂ ਹਰ ਸਾਲ ਆਉਂਦੀ ਹੈ ਤੇ ਸਰਕਾਰ ਬਣੀ ਨੂੰ ਸਾਢੇ ਤਿੰਨ ਸਾਲ ਹੋ ਗਏ। ਜੇ ਤਾਂ ਸਾਲ ਹੋਇਆ ਹੁੰਦਾ, ਦੋ ਸਾਲ ਹੋਇਆ ਹੁੰਦਾ, ਉਦੋਂ ਤੱਕ ਲੋਕਾਂ ਨੇ ਵੀ ਸਬਰ ਰੱਖਿਆ, ਅਸੀਂ ਵੀ ਸਬਰ ਰੱਖਿਆ ਵੀ ਸ਼ਾਇਦ ਐਤਕੀ ਬਣਾ ਦੇਣਗੇ, ਐਤਕੀ ਬਣਾ ਦੇਣਗੇ। ਹੁਣ ਤਾਂ ਸਰਕਾਰ ਜਾਣ ਤੇ ਜਾਣ ਦੇ ਕੰਢੇ ਖੜੀ ਹੈ। ਜੇ ਹੁਣ ਨਹੀਂ ਬਣੀਆਂ, ਫਿਰ ਇਹ ਤੋਂ ਬਾਅਦ ਤਾਂ ਕਦੋਂ ਬਣਨੀਆਂ ਨੇ? ਤਾਂ ਇਸ ਕਰਕੇ ਇਹ ਇੱਕ ਹੰਗਾਰ, ਇੱਕ ਹੁਲਾਰਾ ਹੈ ਉਹਨਾਂ ਨੂੰ, ਉਹਨਾਂ ਨੂੰ ਨੀਂਦ ਚੋਂ ਉੱਠ ਉੱਠਣ ਦਾ ਸੰਕੇਤ ਹੈ। ਲੋਕ ਬਹੁਤ ਤੰਗ ਨੇ। ਅੱਜ ਦੇਖੋ, ਇੰਨੇ ਇੱਥੇ ਲੋਕ, ਸਾਡੇ ਬਜ਼ੁਰਗ, ਨੌਜਵਾਨ ਭਰਾ ਬਿਨਾਂ ਸੱਦੇ ਤੋਂ ਆਪ ਮੁਹਾਰੇ ਪਹੁੰਚੇ ਨੇ। ਕਿਉਂ? ਕਿਉਂਕਿ ਇਹ ਤੰਗ ਨੇ, ਇਹ ਦੁਖੀ ਨੇ। ਉਰੋਂ ਸਕੂਲ ਨੂੰ ਬੱਚਿਆਂ ਨੂੰ ਛੱਡਣ ਜਾਣਾ ਹੁੰਦਾ, ਰੋਜ਼ ਸਵੇਰੇ ਜਾਣਾ, ਬੱਚਿਆਂ ਨੂੰ ਦੁਪਹਿਰੇ ਲੈ ਕੇ ਆਉਣਾ, ਉਹਦੇ ਲਈ ਕੋਈ ਸੁਵਿਧਾ ਨਹੀਂ ਹੈ। ਸੜਕਾਂ ਦੇ ਵਿੱਚ ਫੁੱਟ ਫੁੱਟ, ਦੋ ਦੋ ਫੁੱਟ ਦੇ ਟੋਏ ਨੇ। ਤਾਂ ਇਸ ਕਰਕੇ ਸਾਨੂੰ ਲੋੜ ਹੈ ਅਗਲੀ ਵਾਰ ਵੀ ਸਿਆਣੇ ਹੋਣ ਦੀ, ਇੱਦਾਂ ਦੀ ਪਾਰਟੀ ਨਾ ਚੁਣ ਲਿਓ ਤੇ ਇੱਦਾਂ ਦਾ ਨੁਮਾਇੰਦਾ ਨਾ ਚੁਣ ਲਿਓ। ਮੈਨੂੰ ਇਹੋ ਜਿਹਾ ਕੋਈ ਲਾਲਚ ਨਹੀਂ। ਦੇਖੋ, ਮੇਰੇ ਕੋਲ ਪੋਲੀਟੀਕਲ ਤੌਰ ਤੇ ਕੋਈ ਅਹੁਦਾ ਨਹੀਂ ਹੈਗਾ। ਜੇ ਮੇਰੇ ਕੋਲ ਅਹੁਦਾ ਤਾਂ ਮੇਰੇ ਕੋਲ ਕਿਸਾਨੀ ਦਾ, ਕਿਸਾਨ ਕਾਂਗਰਸ ਦਾ ਮੈਂ ਜਨਰਲ ਸਕੱਤਰ ਹੈ ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਮੈਂ ਆਪਦੀਆਂ ਜੜ੍ਹਾਂ ਨਾਲ ਜੁੜ ਕੇ ਅਹੁਦਾ ਲਿਆ। ਮੈਂ ਕਿਸਾਨ ਪਰਿਵਾਰ ਚੋਂ ਹਾਂ, ਜ਼ਿਮੀਂਦਾਰ ਭਾਈਚਾਰੇ ਚੋਂ ਹਾਂ ਤੇ ਮੇਰੇ ਕੋਲ ਉਹਦੇ ਰਿਲੇਟਡ ਹੀ ਅਹੁਦਾ। ਮੇਰੇ ਮੈਂ ਨਾ ਤਾਂ ਹੋਰ ਨੁਮਾਇੰਦਿਆਂ ਵਾਂਗੂ ਕੋਈ ਇਲੈਕਸ਼ਨ ਲੜੀ ਲੜੀ ਹੈ ਇੱਥੋਂ ਖਰੜ ਤੋਂ, ਨਾ ਮੈਨੂੰ ਗਾਂਹ ਨੂੰ ਪਤਾ ਮੈਂ ਲੜਨੀ ਨਹੀਂ ਲੜਨੀ, ਮੈਨੂੰ ਟਿਕਟ ਮਿਲਣੀ ਨਹੀਂ ਮਿਲਣੀ। ਜੇ ਤਾਂ ਕੁਛ ਇੱਦਾਂ ਦਾ ਹੋਵੇ ਜਿੱਦਾਂ ਹੁਣ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਵੀ ਬੀਜੇਪੀ ਦੇ ਨੁਮਾਇੰਦੇ ਕਰਾ ਰਹੇ ਸੀ ਕੰਮ, ਉਹ ਦੋ ਇਲੈਕਸ਼ਨਾਂ ਲੜ ਚੁੱਕੇ ਨੇ, ਉਹਨਾਂ ਨੂੰ ਪਤਾ ਅਸੀਂ ਅੱਗੇ ਅਗਲੀ ਵੀ ਲੜਨੀ, ਪਰ ਸਾਡਾ ਤਾਂ ਇੱਦਾਂ ਦਾ ਕੋਈ ਉਹ ਹੈ ਨਹੀਂਗਾ। ਤਾਂ ਇਸ ਕਰਕੇ ਅਸੀਂ ਸਿਰਫ ਇਹ ਕਹਿੰਦੇ ਹਾਂ ਵੀ ਪੋਲੀਟੀਕਲ ਐਡਵਾਂਟੇਜ ਛੱਡ ਕੇ ਲੋਕਾਂ ਦੀ ਸੇਵਾ ਦੇ ਵਿੱਚ ਉਤਰਿਆ ਜਾਵੇ।
ਆਖਰੀ ਸਵਾਲ ਹੈ ਪਡਿਆਲਾ ਸਾਹਿਬ, ਵੀਡੀਓ ਵੇਖਣ ਤੋਂ ਬਾਅਦ ਹੋਰ ਵੀ ਪਿੰਡਾਂ ਵਾਲੇ ਕਹਿਣਗੇ ਕਿ ਸਾਡੀ ਵੀ ਸੜਕ ਬਣਾਓ, ਸਾਡੀ ਵੀ ਸੜਕ ਬਣਾਓ। ਕਿੰਨੀ ਕੁ ਲੰਬੀਆਂ ਸੜਕਾਂ ਬਣਾਉਂਗੇ ਫਿਰ ਤੁਸੀਂ?
ਦੇਖੋ, ਮੈਂ ਪਹਿਲਾਂ ਕਹਿ ਕੇ ਹਟਿਆ, ਜਿੱਥੇ ਲੋੜ ਹੈ ਐਕਚੁਅਲ ਦੇ ਵਿੱਚ ਤੇ ਜਿੱਥੇ ਜਿੱਥੇ ਸਾਨੂੰ ਲੋਕ ਕੰਟੈਕਟ ਕਰਨਗੇ, ਸਾਡੇ ਕੋਲ ਨਾ ਨਹੀਂ ਹੈ। ਅਸੀਂ ਖੜ ਗਏ ਤਾਂ ਖੜ ਗਏ, ਕੁਝ ਸੋਚ ਕੇ ਖੜੇ ਹਾਂ, ਟਾਈਮ ਲੈ ਕੇ ਖੜੇ ਹਾਂ, ਹੁਣ ਪਿੱਛੇ ਨਹੀਂ ਹਟਦੇ, ਜਿੱਥੇ ਤੱਕ ਮਰਜ਼ੀ ਬਣਵਾ।
ਅ, ਅੰਕਲ ਜੀ, ਕੀ ਕੀ ਕਹਿਣਾ ਚਾਹੁੰਦੇ ਹੋ ਉਪਰਾਲੇ ਨੂੰ ਲੈ ਕੇ?
ਕਿਉਂ ਜੋ ਸਾਡਾ ਛੋਟਾ ਵੀਰ ਆਇਆ ਹੈ, ਜੋ ਅਸੀਂ ਮਦਦ ਵੀ ਕਰੂਗੇ ਜਿੰਨੀ ਸਾਡੀ ਗੈਲ ਹੋਈ ਹੈ, ਜਿੱਥੇ ਜਿੱਥੇ ਸਾਨੂੰ ਤਕਲੀਫ ਹੈ, ਅਸੀਂ ਬਾਈ ਸਭ ਦੀ ਸਾਰ ਲਓ, ਗੈਲ ਤੇ ਮਦਦ ਵੀ ਕਰੂੰਗੇ।
ਚੰਗਾ ਉਪਰਾਲਾ।
ਸਾਰਾ ਏਰੀਆ ਗੈਲ ਹੈ, ਜੇ ਮਰਜ਼ੀ ਘਾਟ ਬਾਤ ਹੋਈ ਅਸੀਂ ਨਗਦ ਮਦਦ ਤਿਆਰ ਖੜੀ ਜੀ ਗੈਲ।
ਸਿਆ ਕਈ ਲੋਕ ਕਿਆ ਕਰਦੇ ਆ, ਬੁ- ਕੰਮ ਕਢਵਾ ਲੈਂਦੇ ਆ, ਬਾਅਦ ਚ ਕਹਿੰਦੇ ਤੂੰ ਕੌਣ ਮੈਂ ਕੌਣ, ਕਿਤੇ ਇਹ ਕੰਮ ਤਾਂ ਨਹੀਂ ਹੋਣਾ।
ਇਹ ਨਹੀਂ ਜੀ ਹੋਊਗੇ, ਇਹ ਤਾਂ ਜੀ ਆਦਿ ਕੋਰਮਾ ਪਹਿਲਾਂ ਤੇ ਜੇ ਨਾਨਾ ਜੀ ਬਚਿੱਤਰ ਜੀ ਹੋਏ ਹੈ, ਇਹਨਾਂ ਨੇ ਕਾਲਜਾਂ ਵਿੱਚ ਕੰਮ ਕਰੇ ਹੈ, ਤਮਾਮ ਜਿੱਥੇ ਜਿੱਥੇ ਨੇ ਟਾਂਕੇ ਭਰੇ ਹੈ, ਬੱਚਿਆਂ ਦੇ ਵਿਆਹ ਕਰੇ ਹੈ, ਤਮਾਮ ਦੁਨੀਆ ਸਾਰ ਲਈ। ਹੁਣ ਵੀ ਇੱਕ ਤਾਂ ਹੀ ਆਇਆ, ਇਹ ਰੱਬ ਹੀ ਬਚਾਉਂਦਾ ਹੈ ਵੀ ਭਾਈ ਮੌਕਾ ਦਿਓ, ਇਹਦਾ ਮੌਕਾ ਆਇਆ, ਸਭ ਬਣ ਗਏ ਕਾਜੇ ਬਣ ਕੇ ਬਚਾਉ।
ਇਹ ਗੱਲ ਕਰਦਾ ਠੀਕ।
ਤੇ ਜ਼ਰੂਰ ਅ, ਜਿੱਥੇ ਅ, ਬਾਈ ਜੀ ਕਹਿ ਰਹੇ ਨੇ ਕਿ ਜੇਕਰ ਹੋਰ ਪਿੰਡਾਂ ਦੀ ਸੜਕਾਂ ਦੀ ਵੀ ਮੁਰੰਮਤ ਦੀ ਲੋੜ ਪਈ ਤਾਂ ਉਹ ਸੇਵਾ ਜ਼ਰੂਰ ਨਿਭਾਉ- ਨਿਭਾਉਣਗੇ ਅਤੇ ਪਿੰਡ ਦੇ ਲੋਕ ਵੀ ਕਹਿ ਰਹੇ ਨੇ ਕਿ ਅਸੀਂ ਬਾਈ ਜੀ ਦੇ ਬਿਲਕੁਲ ਅ, ਨਾਲ ਹੈ। ਅ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਇਸ ਉਪਰਾਲੇ ਨੂੰ ਕਿੱਥੇ ਵੇਖਦੇ ਹੋ, ਕਿਉਂਕਿ ਜੋ ਸਰਕਾਰਾਂ ਦੇ ਕੰਮ ਨੇ ਉਹ ਗੁਰਪ੍ਰਤਾਪ ਸਿੰਘ ਪਡਿਆਲਾ ਵੱਲੋਂ ਹੁਣ ਵੇੜਵਾ ਚੁੱਕਿਆ ਗਿਆ ਕਿ ਉਹਨਾਂ ਸੜਕਾਂ ਨੂੰ ਸਹੀ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI.